ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤੇ ਅਸੀਂ ਅੱਜ ਪਹੁੰਚੇ ਹਾਂ ਗੁਰਦੁਆਰਾ ਸਿਧਾਣਾ ਸਾਹਿਬ ਸੰਗਰੂਰ ਵਿਖੇ, ਜਿੱਥੇ ਕਿ ਪੁੱਤਰਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਵਿੱਚ ਤਾਂ ਹਰ ਕੋਈ ਅਖੰਡ ਪਾਠ ਸਾਹਿਬ ਕਰਵਾਉਂਦਾ ਹੈ। ਜਿੱਥੇ ਕਿ ਸਾਨੂੰ ਅੱਜ ਜਿਹੜੇ ਕਿ ਬਾਬਾ ਜੀ ਸਾਨੂੰ ਮਿਲੇ, ਬਾਬਾ ਸੰਤ ਬਾਬਾ ਰਣਜੋਤ ਸਿੰਘ ਜੀ ਸੰਗਰੂਰ ਤੋਂ, ਜਿਨ੍ਹਾਂ ਵੱਲੋਂ ਆਪਣੀ ਜਿਹੜੇ ਕਿ ਪੁੱਤਰੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਇਆ ਗਿਆ ਸੀ। ਤਾਂ ਆਪਾਂ ਤੁਹਾਨੂੰ ਉਹਨਾਂ ਬਾਬਾ ਜੀ ਨਾਲ ਵੀ ਮਿਲਾਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਆਪਾਂ ਦੇਖਿਆ ਕਿ ਦੁਨੀਆ ਜਿਹੜੀ ਆਪਣਾ ਪੁੱਤਰਾਂ ਦੇ ਹੀ ਜ਼ਿਆਦਾ ਜਨਮ ਦਿਨ ਮਨਾਉਂਦੇ ਨੇਗੇ, ਲੜਕਿਆਂ ਨੂੰ ਲੋਕ ਵਿਸਾਰ ਦਿੰਦੇ ਨੇ, ਕੁੱਖਾਂ ਦੇ ਵਿੱਚ ਮਾਰ ਦਿੰਦੇ ਨੇ। ਤੁਸੀਂ ਜਿਹੜਾ ਅੱਜ ਆਪਣਾ ਪੁੱਤਰੀ ਦਾ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਸੀ, ਜਿਸ ਦੇ ਅੱਜ ਭੋਗ ਪਾਏ ਗਏ ਸਨ, ਤਾਂ ਤੁਹਾਨੂੰ ਕੀ ਲੱਗਦਾ ਵੀ ਕਿਸ ਕੀ ਕਾਰਨ ਸੀਗਾ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਆਈ, ਜਿਹਦਾ ਕੀ ਵਿਚਾਰ ਸੀਗੇ ਜਿਸ ਤੋਂ ਤੁਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ, ਜਿਸ ਦਾ ਅੱਜ ਭੋਗ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੁਰਦੁਆਰਾ ਸਿਧਾਣਾ ਸਾਹਿਬ ਵਿਖੇ, ਜਿੱਥੇ ਚਰਨ ਛੋਹ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਚਰਨ ਛੋਹ ਧਰਤੀ, ਜਿੱਥੇ ਕਿ ਸ਼੍ਰੀਮਾਨ ਸੰਤ ਬਾਬਾ ਦਲੀਪ ਸਿੰਘ ਜੀ ਤੋਂ ਉਹਨਾਂ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ ਵਾਲੇ ਮੁੱਖ ਗੱਦੀ ਨਸ਼ੀਨ ਸੇਵਾ ਕਰ ਰਹੇ ਨੇ। ਸੋ ਇੱਥੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ, ਜਿੱਥੇ ਇੱਕ ਰਾਜੇ ਦੀ ਲੜਕੀ ਨੂੰ ਸਤਿਗੁਰੂ ਪਾਤਸ਼ਾਹ ਜੀ ਦੀ ਨਜ਼ਰ ਪਈ, ਕਿਰਪਾ ਹੋਈ, ਬਖਸ਼ਿਸ਼ ਹੋਈ, ਲੜਕਾ ਹੋਇਆ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ, ਪੜ੍ਹਦੇ ਹਾਂ ਗੁਰਬਾਣੀ ਦੇ ਅੰਦਰ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਸੱਚੇ ਪਾਤਸ਼ਾਹ ਜੀ ਨੇ ਲੜਕੀ ਤੋਂ ਲੜਕਾ ਬਣਾ ਦਿੱਤਾ, ਸਤਿਗੁਰੂ ਨੇ ਕਿਰਪਾ ਕੀਤੀ। ਸੋ ਇੱਥੇ ਤੁਸੀਂ ਨੇ ਸਵਾਲ ਕੀਤਾ ਵੀ ਅਖੰਡ ਸਾਹਿਬ, ਅਖੰਡ ਪਾਠ ਸਾਹਿਬ ਕਰਵਾਉਂਦੇ ਨੇ ਸੰਗਤਾਂ, ਸੋ ਜਿਨ੍ਹਾਂ ਦੇ ਘਰ ਬੱਚਾ ਜਨਮ ਲੈਂਦਾ, ਭਾਵ ਕਿ ਮੁੰਡਾ ਜਨਮ ਲੈਂਦਾ, ਉਹ ਇੱਥੇ ਆ ਕੇ ਸ਼ਰਧਾ ਭਾਵਨਾ ਦੇ ਨਾਲ ਲੋਕੀ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ। ਸੋ ਅਸੀਂ ਵੀ ਇੱਕ ਨਵੀਂ ਰੀਤ ਜੋ ਬਹੁਤ ਗੁਰਮੁਖ ਪਿਆਰੇ ਕਰਦੇ ਨੇ, ਜੋ ਸਤਿਗੁਰੂ ਦੀ ਦਾਤ ਨੂੰ ਦਾਤ ਸਮਝਦੇ ਨੇ, ਉਹ ਬੱਚੇ ਅਤੇ ਬੱਚੀ ਦੇ ਵਿੱਚ ਕੋਈ ਫਰਕ ਨਹੀਂ ਰੱਖਦੇ। ਅਸੀਂ ਵੀ ਸਤਿਗੁਰੂ ਪਾਤਸ਼ਾਹ ਜੀ ਦੀ ਦਾਤ ਨੂੰ ਮੁੱਖ ਰੱਖਦੇ ਹੋਏ, ਬੱਚੇ ਅਤੇ ਬੱਚੀ ਦੇ ਵਿੱਚ ਫਰਕ ਨਾ ਰੱਖਦੇ ਹੋਏ, ਆਪਣੀ ਬੱਚੀ ਦੇ ਜਨਮਦਿਨ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ। ਪਰ ਅਸੀਂ ਅਰਦਾਸ ਕਰੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੇ ਵਿੱਚ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ, ਇੱਥੇ ਪਾਵਨ ਪਵਿੱਤਰ ਸਥਾਨ ਸਿਧਾਣਾ ਸਾਹਿਬ ਵਿਖੇ ਵੀ ਸੱਚੇ ਪਾਤਸ਼ਾਹ ਤੇਰੀ ਦਾਤ ਹੈ, ਭਾਵੇਂ ਬੱਚਾ ਹੈ ਭਾਵੇਂ ਬੱਚੀ ਹੈ, ਉਹ ਸਹੀ ਸਲਾਮਤ ਠੀਕ ਠਾਕ ਹੋਵੇ। ਸਤਿਗੁਰੂ ਨੇ ਕਿਰਪਾ ਕੀਤੀ, ਸਾਨੂੰ ਬੱਚੀ ਦੀ ਦਾਤ ਰਬਾਬ ਕੌਰ ਦੀ ਦਾਤ ਬਖਸ਼ਿਸ਼ ਕੀਤੀ। ਅਸੀਂ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਇਹ ਅਖੰਡ ਪਾਠ ਸਾਹਿਬ ਅਸੀਂ ਪਹਿਲੇ ਕਰਵਾਏ ਅਤੇ ਹੁਣ ਬੇਟੀ ਨੂੰ ਤੀਸਰਾ ਸਾਲ ਲੱਗ ਗਿਆ ਅਤੇ ਅਖੰਡ ਪਾਠ ਸਾਹਿਬ ਅੱਜ ਵੀ ਕਰਵਾਏ ਗਏ ਨੇ, ਪਰ ਸਤਿਗੁਰਾਂ ਦੇ ਸ਼ੁਕਰਾਨੇ ਵਾਸਤੇ ਅਸੀਂ ਇਹ ਅਖੰਡ ਪਾਠ ਸਾਹਿਬ ਇਸ ਕਰਕੇ ਕਰਵਾਉਂਦੇ ਹਾਂ ਵੀ ਸੱਚੇ ਪਾਤਸ਼ਾਹ ਦੀ ਅੰਮ੍ਰਿਤਮਈ ਗੁਰਬਾਣੀ ਦਾ ਬਚਨ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਧੀਆਂ ਨੂੰ ਮੰਦਾ ਮਾੜਾ ਨਹੀਂ ਕਹਿਣਾ ਚਾਹੀਦਾ, ਉਹਨਾਂ ਨੂੰ ਕੁੱਖ ਵਿੱਚ ਨਹੀਂ ਮਰਵਾਉਣਾ ਚਾਹੀਦਾ। ਜਿੱਥੇ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਸਤਿਗੁਰੂ ਦੀਆਂ ਦਾਤਾਂ ਦਾ, ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਬੱਚਿਆਂ ਦੀ ਖੁਸ਼ੀ ਵਿੱਚ, ਮੁੰਡਿਆਂ ਦੀ ਖੁਸ਼ੀ ਵਿੱਚ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ, ਉੱਥੇ ਧੀਆਂ ਦੇ ਜਨਮ ਦੀ ਖੁਸ਼ੀ ਵਿੱਚ ਵੀ ਅਖੰਡ ਪਾਠ ਸਾਹਿਬ ਸਾਨੂੰ ਕਰਾਉਣੇ ਚਾਹੀਦੇ ਨੇ। ਧੀ ਅਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਅਤੇ ਨਾ ਫਰਕ ਦੇਖਣਾ ਚਾਹੀਦਾ, ਕਿਉਂਕਿ ਅੱਜ ਧੀਆਂ ਨੇ ਜਿਹੜੀਆਂ ਉਹ ਮੁੰਡਿਆਂ ਦੇ ਨਾਲੋਂ, ਪੁੱਤਰਾਂ ਦੇ ਨਾਲੋਂ ਅੱਗੀਆਂ ਅੱਗੇ ਨੇ। ਕਿਉਂ ਜਿਹੜਾ ਆਪਣਾ ਸਮਾਜ ਹੈ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਇਹਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ, ਜਿਹਦੇ ਵਿੱਚ ਜਿਸ ਦੀ ਦਲਦਲ ਦੇ ਵਿੱਚ ਨੌਜਵਾਨ ਫਸੇ ਹੋਏ ਨੇ, ਉੱਥੇ ਬੱਚੀਆਂ ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ ਜਿਹੜਾ ਪੜ੍ਹਾਈ ਦੇ ਤੌਰ 'ਤੇ, ਵਿੱਦਿਆ ਦੇ ਤੌਰ 'ਤੇ, ਨੌਕਰੀਆਂ ਦੇ ਤੌਰ 'ਤੇ ਡਾਕਟਰ ਬਣਦੀਆਂ ਨੇ, ਚੰਗੀਆਂ ਆਫਿਸਰ ਬਣਦੀਆਂ ਨੇ, ਫ ਪੰਜਾਬ ਪੁਲਿਸ ਦੇ ਵਿੱਚ ਹੁੰਦੀਆਂ ਨੇ, ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਦੀਆਂ ਨੇ। ਉੱਥੇ ਸਮਾਜ ਵਾਲੇ ਇਹ ਧੀਆਂ ਨੂੰ ਕਈ ਲੋਕ ਮਾੜਾ ਸਮਝਦੇ ਹਨ ਵੀ ਸਾਡੇ ਘਰ ਪੁੱਤ ਹੀ ਹੋਣਾ ਚਾਹੀਦਾ। ਕਈ ਕੁੱਖਾਂ ਵਿੱਚ ਮਰਵਾ ਦਿੰਦੇ ਨੇ, ਕਈ ਉਹਨਾਂ ਨੂੰ ਇਸ ਮਤਲਬ ਸੰਸਾਰ 'ਤੇ ਲੈ ਕੇ ਨਹੀਂ ਆਉਣਾ ਚਾਹੁੰਦੇ। ਕੋਈ ਕੁੜੀਆਂ ਦੇ ਨਾਮ ਤੋਂ ਕਈ ਨਫ਼ਰਤ ਵੀ ਕਰਦੇ ਨੇ ਵੀ ਸਾਡੇ ਘਰ ਮੁੰਡੇ ਹੀ ਮੁੰਡੇ ਹੋਣ। ਅਤੇ ਇਸ ਲਈ ਅਸੀਂ ਤੁਸੀਂ ਸਾਨੂੰ ਮਿਲੇ ਹੋ ਅਤੇ ਆ ਕੇ ਸਾਨੂੰ ਸਵਾਲ ਕੀਤਾ ਵੀ ਕਿਉਂ ਅਖੰਡ ਪਾਠ ਸਾਹਿਬ ਕਰਵਾਇਆ। ਅਸੀਂ ਆਪਣੇ ਬੱਚੀ ਰਬਾਬ ਕੌਰ ਦੀ ਜਨਮਦਿਨ ਦੀ ਖੁਸ਼ੀ ਦੇ ਵਿੱਚ ਇਹ ਅਖੰਡ ਪਾਠ ਸਾਹਿਬ ਕਰਵਾਇਆ ਵੀ ਜਿੱਥੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੱਥੇ ਵੀ ਇਹ ਪਹੁੰਚੇ ਅਤੇ ਵੀ ਉਹ ਆਪਣੋ ਆਪਣੀਆਂ ਧੀਆਂ ਦਾ ਸਤਿਕਾਰ ਕਰਨ, ਪਿਆਰ ਕਰਨ। ਬੇਟੀ ਪੜ੍ਹਾਉਣੀ ਚਾਹੀਦੀ ਹੈ, ਬੇਟੀ ਬਚਾਉਣੀ ਚਾਹੀਦੀ ਹੈ, ਬੇਟੀਆਂ ਨੂੰ ਕੁੱਖ ਵਿੱਚ ਨਹੀਂ ਮਾਰਨਾ ਚਾਹੀਦਾ। ਸੋ ਇਸ ਕਰਕੇ ਸਾਡੀ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਬੇਟੀ ਪੜ੍ਹਾਓ, ਬੇਟੀ ਬਚਾਓ। ਇਹ ਰਿਸ਼ੀਆਂ, ਮੁਨੀਆਂ, ਮਹਾਂਪੁਰਸ਼ਾਂ, ਈਰਾਂ, ਫਕੀਰਾਂ, ਪੀਰਾਂ, ਪੈਗੰਬਰਾਂ ਨੇ ਬੇਟੀ ਨੂੰ ਮਾੜਾ ਨਹੀਂ ਕਿਹਾ। ਅੱਜ ਦਾ ਜਿਹੜਾ ਸਮਾਜ ਹੈ ਇਹ ਧੀ ਨਾਲ ਨਫ਼ਰਤ ਕਰਦਾ, ਬੱਚੀ ਨਾਲ ਨਫ਼ਰਤ ਕਰਦਾ, ਅਤੇ ਨਫ਼ਰਤ ਨਹੀਂ ਕਰਨੀ ਚਾਹੀਦੀ, ਧੀਆਂ ਭੈਣਾਂ ਨਾਲ ਪਿਆਰ ਸਤਿਕਾਰ ਕਰਨਾ ਚਾਹੀਦਾ ਜੀ। ਇਹੀ ਸਾਡੀ ਬੇਨਤੀ ਹੈ ਜੀ ਸੰਗਤਾਂ ਨੂੰ। ਹੋਰ ਤੁਸੀਂ ਪੁੱਛਣਾ ਕੁਛ ਪੁੱਛ ਸਕਦੇ ਹੋ ਜੀ।
ਜੇ ਬਾਬਾ ਜੀ ਨੇ ਦੱਸਿਆ ਕਿ ਧੀਆਂ ਨੂੰ ਕੁੱਖਾਂ ਦੇ ਵਿੱਚ ਆ ਉਹ ਨਹੀਂ ਮਾਰਨਾ ਚਾਹੀਦਾ, ਪਰਮਾਤਮਾ ਦੀ ਦਾਤ ਇੱਕ ਧੀ ਹੁੰਦੀ ਹੈ, ਤਾਂ ਇਸ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ। ਜਿੱਥੇ ਦੁਨੀਆ ਪੁੱਤਰਾਂ ਦੇ ਜਨਮ ਦਿਨ ਮਨਾਉਂਦੀ ਹੈ ਤਾਂ ਧੀਆਂ ਦੇ ਵੀ ਜਿਹੜਾ ਕਿ ਸਭ ਨੂੰ ਜਨਮ ਦਿਨ ਮਨਾਉਣੇ ਚਾਹੀਦੇ ਆ, ਕੁੱਖਾਂ ਦੇ ਵਿੱਚ ਉਹਨਾਂ ਨੂੰ ਨਹੀਂ ਮਾਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਜਿਹੜਾ ਕਿ ਜਨਮ ਲੈਣ ਦਾ ਅਧਿਕਾਰ ਹੈ ਦੁਨੀਆ 'ਤੇ, ਉਹਨਾਂ ਨੂੰ ਆਉਣ ਦਾ ਅਧਿਕਾਰ ਹੈ, ਆਪਣੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜੋ ਕੁਝ ਲੋਕ ਐਸਾ ਜੋ ਕਰਮ ਕਰਦੇ ਹਨ, ਆਪਣੀਆਂ ਧੀਆਂ ਨੂੰ ਕੁੱਖਾਂ ਦੇ ਵਿੱਚ ਮਰਵਾ ਦਿੰਦੇ ਹਨ, ਧੀਆਂ ਨੂੰ ਜਨਮ ਨਹੀਂ ਲੈਣ ਦਿੰਦਾ, ਉਹਨਾਂ ਤੱਕ ਇਹ ਵੀਡੀਓ ਨੂੰ ਪਹੁੰਚਾ ਦਿਓ ਤਾਂ ਜੋ ਉਹਨਾਂ ਨੂੰ ਵੀ ਇਸ ਵੀਡੀਓ 'ਤੇ ਇਹਨਾਂ ਜਿਹੜੇ ਬਾਬਾ ਜੀ ਨੇ ਅੱਜ ਜੋ ਜਨਮ ਦਿਨ ਦੀ ਖੁਸ਼ੀ ਦੇ ਵਿੱਚ, ਬੱਚੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪਾਠ ਪ੍ਰਕਾਸ਼ ਕਰਵਾਏ ਸਨ, ਜਿਹਦਾ ਭੋਗ ਅੱਜ ਪਾਇਆ ਗਿਆ। ਤਾਂ ਇਸ ਤੋਂ ਜਿਹੜਾ ਕਿ ਉਹਨਾਂ ਲੋਕਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ ਤੇ ਇਸ ਅਖੰਡ ਪਾਠ ਦੌਰਾਨ ਜੋ ਅੱਜ ਕੀਰਤਨ ਸਮਾਗਮ ਵੀ ਹੋਇਆ ਹੈ, ਜਿਸ ਦੀ ਪੂਰੀ ਵੀਡੀਓ ਆਪਣੇ YouTube channel Nirpakh Awaaz ਤੇ ਦਿਖਾਈ ਜਾਵੇਗੀ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਤੇ ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।